ਇਹ ਕਰਮ ਜੂਨੀ ਹੈ ਤੇ ਕਰਮਾਂ ਦਾ ਫਲ ਮਿਲਿਆ ਕਰਦਾ ਹੈ। ਅਸੀਂ ਜੀਵ ਆ ਜਿਹੜੇ ਕਰਮਾਂ ਦੇ ਬੱਧੇ ਤੁਰੇ ਫਿਰਦੇ ਆਂ, ਹੱਥਾਂ ਨਾਲ ਕੀਤੇ ਕਰਮਾਂ ਦਾ। ਕਰ ਕਰ ਕਰਨਾ ਹੱਥਾਂ ਨਾਲ ਕਰ ਲਾ, ਬੀਜ ਲਾ, ਜੋ ਬੀਜ ਲੇਗਾ ਵੱਢ ਲੇਗਾ। ਰਹੋ ਵਿਚਾਰ। ਤੇ ਗੁਰਬਾਣੀ ਦੇ ਵਿੱਚ ਹੀ ਕਰਮਾਂ ਦਾ ਜ਼ਿਕਰ ਆਉਂਦਾ। ਪਹਿਲਾਂ ਪ੍ਰਾਲਬਧ ਕਰਮ ਨੇ, ਫਿਰ ਸਿੰਚਿਤ ਕਰਮ ਹੈ, ਫਿਰ ਕਿਰਿਆਮਾਨ। ਸੁਖੈਨ ਪੜ੍ਹਨਾ, ਜਪਜੀ ਸਾਹਿਬ ਪੜ੍ਹ ਲਿਆ ਕਰੋ, ਜਿਵੇਂ ਸੂਰਮਿਆਂ ਦੀ ਗੱਲ ਦੱਸੀ ਆ ਗੁਰੂ ਨੇ। ਆ ਸਰੀਰ ਕਿਵੇਂ ਮਿਲਿਆ? ਕਰਮੀ ਆਵੈ ਕੱਪੜਾ ਨਦਰੀ ਇਹ ਸਰੀਰ ਰੂਪੀ ਕੱਪੜਾ, ਇੱਕ ਸਰੀਰ ਨੇ ਕੱਪੜੇ ਪਾਏ ਆ, ਇੱਕ ਸਰੀਰ ਕੱਪੜਾ ਜੀਵਾਤਮਾ ਨੇ ਪਾਇਆ ਹੈ।
ਮੋਖ ਦੁਆਰ।
ਇਹ ਕਰਮਾਂ ਦੁਆਰਾ ਮਿਲਿਆ ਪ੍ਰਾਲਬਧ ਕਰਮ। ਕੁੱਲੀ ਗੁੱਲੀ ਜੁੱਲੀ, ਭੈਣ ਭਰਾ, ਰਿਸ਼ਤੇਦਾਰ, ਸੰਬੰਧੀ, ਮਾਨ ਜਸ ਅਪਜਸ, ਇਹ ਕਰਮ ਪ੍ਰਾਲਬਧ ਹੈ। ਉਸ ਤੋਂ ਅੱਗੇ ਸਿੰਚਿਤ ਕਰਮ ਹੈ, ਜਿਹੜੇ ਤੂੰ ਹੁਣ ਭੋਗ ਰਿਹਾ ਤੇ ਜਿਹੜੇ ਭੋਗਣੋਂ ਬਾਕੀ ਪਏ ਐ, ਉਹਨਾਂ ਨੂੰ ਸਿੰਚਿਤ ਕਿਹਾ। ਉਸ ਨੂੰ ਗੁਰਬਾਣੀ ਨੇ ਲਿਖਿਆ ਜਪਜੀ ਸਾਹਿਬ ਦੇ ਅੰਦਰ ਹੀ, ਕਰਮੀ ਕਰਮੀ ਹੋਏ ਵਿਚਾਰ ਸੱਚਾ ਆਪ
ਸੱਚਾ ਦਰਬਾਰ।
ਤੇ ਤੁਸੀਂ ਕਈ ਬੰਦੇ ਦੇਖੇ ਹੋਣੇ ਆ, ਉਹ ਆ ਕੇ ਫਿਰ ਜਿਹੜੇ ਰੱਬ ਦੇ ਪਿਆਰੇ ਐ ਉਹਨਾਂ ਤੋਂ ਸ਼ੰਕਾ ਨਿਵਰਤ ਕਰਾਉਂਦੇ ਐ। ਤੇ ਰੱਬ ਦੇ ਪਿਆਰਿਆਂ ਦੀ ਰੱਬ ਨੇ ਜਿਹੜੇ ਪਿਆਰੇ ਹੁੰਦੇ ਆ ਉਹ ਗੁਰੂ ਬਣ ਨਹੀਂ ਆਉਂਦੇ, ਉਹ ਗੁਰੂ ਦੀ ਬਣਾਈ ਹੋਈ ਡਿਊਟੀ ਨਿਭਾਉਂਦੇ ਆ। ਤਾਂ ਗੁਰੂ ਨੇ ਕਿਹਾ ਸੀ, ਪਰਚਾ ਸ਼ਬਦ ਦਾ, ਦੀਦਾਰ ਖਾਲਸੇ ਦਾ।